ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਰਾਮ, ਜੈ ਜੈ ਰਾਮ। ਅੱਜ ਜੋ ਅਲੀਪੁਰ ਰਾਈਆਂ ਦੇ ਵਿੱਚ ਗੁੱਗਾ ਮਾੜੀ ਤੋਂ ਸਾਡੇ ਮਹੰਤ ਜੀ ਅਤੇ ਉਹਨਾਂ ਦੇ ਬੇਟੇ ਲਾਲੀ ਜੀ, ਜਿਨ੍ਹਾਂ ਨੇ ਇਹ ਉਪਰਾਲਾ ਬੜੀ ਹੀ ਧੂਮਧਾਮ ਦੇ ਨਾਲ ਇਸ ਇਲਾਕੇ ਦੇ ਵਿੱਚ ਸਾਰੇ ਸਾਡੇ ਇਲਾਕਾ ਨਿਵਾਸੀਆਂ ਦੇ ਵਿੱਚ ਸ਼ਿਵ ਭੋਲੇ ਦੇ ਪ੍ਰਤੀ ਜੋ ਆਪਣੀ ਭਗਤੀ ਦਾ ਰੰਗ ਜਮਾਇਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸ਼ੋਭਾ ਯਾਤਰਾ ਬਹੁਤ ਹੀ ਸਤਿਕਾਰ, ਪਿਆਰ ਅਤੇ ਭਾਵਨਾ ਦੇ ਨਾਲ ਨਿਕਾਲੀ ਅਤੇ ਆਉਣ ਵਾਲੇ ਟਾਈਮਾਂ ਦੇ ਵਿੱਚ ਵੀ ਇਹ ਇਸ ਤੋਂ ਵੀ ਵੱਧ ਕੇ ਇਸ ਸ਼ੋਭਾ ਯਾਤਰਾ ਨੂੰ ਚਲਾਉਣਗੇ, ਕਿਉਂਕਿ ਇਹਨਾਂ ਦਾ ਜੋ ਉਪਰਾਲਾ ਹੈ, ਇਹ ਇੱਕ ਸਨਾਤਨ ਦੇ ਲਈ, ਹਿੰਦੁਤਵ ਦੇ ਲਈ ਬਹੁਤ ਹੀ ਇੱਕ ਸੇਧ ਅਤੇ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ, ਜੋ ਇੱਕ ਭਾਈਚਾਰਕ ਏਕਤਾ ਨੂੰ ਵੀ ਅੱਗੇ ਲੈ ਕੇ ਜਾਂਦਾ।
ਲਖਵਿੰਦਰ ਸਿੰਘ ਜੀ ਨੂੰ ਪ੍ਰਧਾਨ ਸਾਹਿਬ ਨੂੰ ਰਿਕਵੈਸਟ ਕਰਦਾ ਸਟੇਜ ਤੇ। ਲਖਵਿੰਦਰ ਸਿੰਘ ਜੀ ਸਿੰਘ ਜੀ ਨੂੰ ਰਿਕਵੈਸਟ ਕਰਦਾ ਸਟੇਜ ਤੇ ਆਉਣ।
ਅਤੇ ਲਾਲੀ ਜੀ ਦਾ ਅਤੇ ਉਹਨਾਂ ਦੇ ਪਿਤਾ ਜੀ ਸਾਡੇ ਮਹੰਤ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਭ ਨੂੰ ਇਕੱਠੇ ਹੋ ਕੇ ਇੱਥੇ ਬੁਲਾਇਆ ਅਤੇ ਲੰਗਰ ਦੀ ਪ੍ਰਬੰਧ ਹੈ ਅਤੇ ਆਏ ਗਏ ਜਿੰਨੇ ਵੀ ਲੋਕੀ ਨੇ ਉਹਨਾਂ ਦਾ ਸਨਮਾਨ, ਪਿਆਰ, ਸਤਿਕਾਰ ਅਤੇ ਝਾਕੀਆਂ ਦਾ ਇੱਥੇ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਕਰਿਆ ਅਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਜਲਦੀ ਜਲਦੀ ਕਰਾਂਗੇ, ਫਿਰ ਉਸ ਤੋਂ ਬਾਅਦ ਝਲਕੀ ਦੇ ਕੇ ਆਪਾਂ ਆਪਣੀ ਸ਼ੋਭਾ ਯਾਤਰਾ ਸ਼ੁਰੂ ਕਰਾਂਗੇ। ਹਰ ਹਰ ਮਹਾਦੇਵ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਸ਼ੋਭਾ ਯਾਤਰਾ ਦੇ ਮੌਕੇ ਆਏ ਹੋ, ਅਲੀਪੁਰ ਦੇ ਵਿੱਚ ਸ਼ੋਭਾ ਯਾਤਰਾ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਂਦੇਵ। ਅੱਜ ਬਹੁਤ ਹੀ ਅੱਛਾ ਲੱਗ ਰਿਹਾ ਹੈ ਕਿ ਅਲੀਪੁਰ 'ਚ ਇਹ ਭਗਵਾਨ ਸ਼ੰਕਰ ਦੀ ਯਾਤਰਾ ਨਿਕਲ ਰਹੀ ਹੈ। ਤਾਂ ਇਹ ਹੁਣ ਪਿੰਡਾਂ 'ਚ ਵੀ ਨਿਕਲਣ ਲੱਗੀ, ਪਹਿਲਾਂ ਸ਼ਹਿਰ 'ਚ ਨਿਕਲਿਆ ਕਰਦੀ ਸੀਗੀ, ਤਾਂ ਹੁਣ ਤਾਂ ਭਗਵਾਨ ਸ਼ੰਕਰ ਜੀ ਦਾ ਆਸ਼ੀਰਵਾਦ ਪਿੰਡਾਂ 'ਚ ਵੀ ਪੂਰਾ ਹੁੰਮ ਹੁਮਾ ਕੇ ਹੋ ਰਿਹਾ।
ਇੱਥੇ ਆਏ ਹੋ, ਕਿਹੜੀਆਂ ਕਿਹੜੀਆਂ ਝਾਕੀਆਂ ਦੇਖਣ ਨੂੰ ਮਿਲਣਗੀਆਂ?
ਪੰਡਿਤ ਪੰਡਿਤ ਜੀ ਨੂੰ ਰਿਕਵੈਸਟ ਕਰਦਾ ਸਟੇਜ ਤੇ ਆ ਜਾਓ ਪੰਡਿਤ ਜੀ।
ਅਲੀਪੁਰ ਦੇ ਵਿੱਚ ਕਿਹੜੇ ਕਿਹੜੇ ਵੀਆਈਪੀ ਮਹਿਮਾਨ ਨੇ ਜੀ?
ਉਰੇ ਉਰੇ ਆਏ ਆ, ਝਾਕੀਆਂ ਦੇਖਣ ਨੂੰ ਮਿਲ ਰਹੀਆਂ, ਬਹੁਤ ਵਧੀਆ ਵਧੀਆ ਝਾਕੀਆਂ ਬਣਾਈਆਂ ਆਪਣੇ ਮਹੰਤ ਜੀ ਨੇ।
ਪੰਡਿਤ ਜੀ,
ਇੱਧਰ ਗੁੱਗਾ ਮਾੜੀ ਜੀ ਦੇ ਜਿਹੜੇ ਮਹੰਤ ਜੀ ਨੇ, ਉਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ, ਲੰਗਰ ਪਾਣੀ ਦਾ ਪੂਰਾ ਅਰੇਂਜਮੈਂਟ ਹੈਗਾ ਅਤੇ ਪੂਰਾ ਐਨ ਮਾਣ ਸਤਿਕਾਰ ਹੋ ਰਿਹਾ ਆਏ ਹੋਏ ਸੰਗਤ ਦਾ ਵੀ ਅਤੇ ਆਏ ਹੋਏ ਮਹਿਮਾਨਾਂ ਦਾ ਵੀ।
ਜਿਹੜੇ ਪੰਡਿਤ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ ਪੰਦਰਾਂ ਪਿੰਡ ਅਲੀਪੁਰ ਰਾਈਆਂ ਦੇ ਵਿੱਚ ਭਗਵਾਨ ਸ਼ਿਵ, ਜਿਹਨੂੰ ਭੋਲੇਨਾਥ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਅੱਜ ਵਿਆਹ ਦਾ ਦਿਹਾੜਾ ਹੈ।
ਉਹ ਵੀ ਸਟੇਜ ਤੇ ਆ ਦੀਪਕ ਭਾਰਦਵਾਜ।
ਜਿਵੇਂ ਸਿੱਖ ਆਪਣੇ ਧਾਰਮਿਕ ਸਥਾਨ ਮਨਾਉਂਦੇ ਨੇ ਤਿਉਹਾਰ, ਉੱਦਾਂ ਹੀ ਇਹ ਭੋਲੇ ਦੇ ਵਿਆਹ ਦੀਆਂ ਖੁਸ਼ੀਆਂ ਸਾਰੇ ਹਿੰਦੂ ਭਾਈਚਾਰੇ 'ਚ, ਸਾਰੇ ਭਾਰਤ ਦੇ ਵਿੱਚ ਅੱਜ ਕਰੋੜਾਂ ਲੋਕ ਜਿਹੜੇ ਨੇ ਸਾਰਾ ਦਿਨ ਅੱਜ ਇਸੇ ਹੀ ਕੰਮ ਦੇ ਵਿੱਚ ਲੱਗੇ ਨੇ ਕਿ ਜੈ ਭੋਲੇ ਦੀ, ਜੈ ਭੋਲੇ ਦੀ।
ਹੁਣ ਵਿਸ਼ਨੂੰ ਮਹੰਤ ਜੀ ਨੂੰ ਬੇਨਤੀ ਕਰਦਾ ਦੀਪਕ ਭਾਰਦਵਾਜ ਜੀ ਦਾ ਸਨਮਾਨ।
ਤੇ ਅੱਜ ਅਲੀਪੁਰ ਦੇ ਵਿੱਚ ਵੀ ਸਾਰੇ ਭਾਈਚਾਰੇ ਇਕੱਠੇ ਹੋ ਕੇ ਪਿਛਲੇ ਦੋ ਤਿੰਨ ਸਾਲਾਂ ਤੋਂ ਸਾਡੇ ਨੰਬਰਦਾਰ ਮਾ ਆਪਣਾ ਗੋਗਾ ਮਾੜੀ ਅਮਰਜੀਤ ਸਿੰਘ, ਉਹਨਾਂ ਦਾ ਬੇਟਾ ਕਮਲਜੀਤ, ਉਹਨਾਂ ਨੇ ਇਸ ਇਲਾਕੇ ਦੇ ਵਿੱਚ ਤਿੰਨ ਚਾਰ ਸਾਲ ਤੋਂ ਕੀਤਾ ਅਤੇ ਜਿਹੜਾ ਪ੍ਰੋਗਰਾਮ ਹੈ ਦਿਨੋਂ ਦਿਨ ਦੁੱਗਣਾ ਜਿਹੜਾ ਆਪਣੇ ਇਹਦੀ ਸ਼ੋਭਾ ਵੱਧ ਰਹੀ ਹੈ।
ਰਾਜਪ੍ਰੀਤ ਜੀ ਨੂੰ ਰਿਕਵੈਸਟ ਕਰਦਾ ਸਟੇਜ ਤੇ ਆ ਰਾਜ। ਮੈਂ ਹੁਣ ਮੰਗੂ ਭਾਜੀ ਨੂੰ ਰਿਕਵੈਸਟ ਕਰਦਾ ਵੀ ਸਟੇਜ ਤੇ ਆ। ਮੰਗੂ ਭਾਜੀ,
ਹੁਣ ਅੱਜ ਸਾਰੇ ਰਾਜਪੂਤ, ਹਰੀਜਨ, ਦੂਜੇ ਭਾਈਚਾਰੇ, ਹਿੰਦੂ ਭਾਈਚਾਰਾ, ਪ੍ਰਵਾਸੀ ਸਭ ਖੁਸ਼ੀ ਦੇ ਵਿੱਚ ਗਮਗੀਨ, ਜਿਹੜੇ ਦੁੱਖਾਂ ਦੀ ਘੜੀ ਸੀਗੀ ਉਹਨੂੰ ਭੁੱਲ ਕੇ ਸੁਖੀ ਅਤੇ ਖੁਸ਼ ਨੇ ਸਾਰੇ।
ਗੋਪੀ ਭਾਜੀ ਨੂੰ ਰਿਕਵੈਸਟ ਕਰਦਾ ਸਟੇਜ ਤੇ ਆਉਣ। ਗੋਪੀ ਭਾਜੀ। ਇਸ ਤੋਂ ਬਾਅਦ ਮੈਂ ਜੱਗੀ ਸੰਧੂ ਜੀ ਨੂੰ ਰਿਕਵੈਸਟ ਕਰਦਾ ਸਟੇਜ ਤੇ ਆਉਣ।
ਭੰਗਾਂ ਪੀਤੀਆਂ ਪਈਆਂ ਨੇ, ਲੰਗਰ ਛਕੇ ਨੇ, ਹੁਣ ਨਗਰ ਕੀਰਤਨ ਨਿਕਲਣਾ।
ਜੱਗੀ ਜੱਗੀ ਸੰਧੂ।
ਇਹ ਸਾਰਾ ਉਪਰਾਲਾ ਭਗਤ ਜਿਹੜਾ ਸਾਡੇ ਅਮਰਜੀਤ ਸਿੰਘ ਨੰਬਰਦਾਰ, ਉਹਨਾਂ ਦੇ ਬੇਟੇ ਲਾਲੀ ਜੀ ਦਾ ਹੈ, ਜਿਹੜਾ ਕਿ ਆਪਣੇ ਮਿੰਨੀ ਸੈਕਟਰੀਏਟ ਸਾਈਕਲ ਸਟੈਂਡ ਵੀ ਉਹਨਾਂ ਦੇ ਕੋਲ ਠੇਕੇਦਾਰ ਨੇ।
ਮੈਂ ਗਗਨ ਸੰਧੂ ਜੀ ਨੂੰ ਰਿਕਵੈਸਟ ਕਰਦਾ, ਬਲਾਕ ਪ੍ਰਧਾਨ, ਸਟੇਜ ਤੇ ਆ।
ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਇਹਨਾਂ ਨੂੰ ਹਮੇਸ਼ਾ ਸਹਿਯੋਗ ਮਿਲਦਾ ਰਹੇਗਾ ਨਗਰ ਦਾ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ। ਸਾਡੇ ਇਲਾਕੇ ਦੇ ਐਮ ਐਲ ਏ ਹਰਮੀਤ ਸਿੰਘ ਪਠਾਨਮਾਜਰਾ ਵੱਲੋਂ ਮੈਨੂੰ ਵਿਸ਼ੇਸ਼ ਕਰਕੇ ਗੱਲ ਕਹੀ ਗਈ ਅਤੇ ਮਾਨ ਸਾਹਿਬ ਨੇ ਕਿਹਾ ਸੀ ਕਿ ਆਪਣੇ ਪਿੰਡ ਦਾ ਸਰਪੰਚ ਮੁੱਖ ਮੰਤਰੀ ਹੋਏਗਾ ਅਤੇ ਆਪਣੇ ਇਲਾਕੇ ਦਾ ਐਮ ਸੀ ਜਿਹੜਾ ਉੱਥੋਂ ਦਾ ਮੁੱਖ ਮੰਤਰੀ ਹੋਏਗਾ। ਅਤੇ ਅਸੀਂ ਸਾਰੇ ਭਾਈਚਾਰੇ ਨੂੰ ਸਹਿਯੋਗ ਦੇ ਰਹੇ ਹਾਂ ਲਗਾਤਾਰ ਤਿੰਨ ਸਾਲ ਤੋਂ ਅਤੇ ਅੱਗੇ ਵੀ ਦਿੰਦੇ ਰਹਾਂਗੇ ਅਤੇ ਹਮੇਸ਼ਾ ਹੀ ਸਭ ਦਾ ਭਲਾ ਮੰਗਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਲੱਕੀ ਗੋਇਲ ਜੀ ਨੂੰ,
नमस्कार जी, हर हर महादेव। मैं सभी शिव भक्तों को महाशिवरात्रि के पर्व की हार्दिक शुभकामनाएं देती हूँ। कहा जाता है जी, महादेव से बड़ा कोई देव नहीं और महाशिवरात्रि से बड़ा कोई पर्व नहीं। निर्विकार ओंकार अविनाशी जगत सिरजक प्रलय कर्ता शिवम सुंदर शिवम सत्यम सुंदरम। शिव और शक्ति दोनों एक दूसरे के बिना अधूरे हैं और उन दोनों के बिना ये सारा संसार अधूरा है।
ਸੰਧੂ ਜੀ ਨੂੰ, ਪ੍ਰੀਤ ਸੰਧੂ ਜੀ ਨੂੰ ਰਿਕਵੈਸਟ ਕਰਦਾ, ਪ੍ਰੀਤ ਸੰਧੂ।
तो जो शिवरात्रि का त्योहार है, मेनली ये शिव और पार्वती के विवाह का प्रतीक है।
ਸਤਵਿੰਦਰ ਸੰਧੂ ਜੀ, ਪੰਜਾਬ ਪੁਲਿਸ ਨੂੰ ਰਿਕਵੈਸਟ ਕਰਦਾ, ਸਤਵਿੰਦਰ ਸੰਧੂ, ਸਤਵਿੰਦਰ ਸੰਧੂ ਏਐਸਆਈ ਸਾਹਿਬ,
और जो शिव है उन्हें महादेव को भोलेनाथ कहा जाता है, जो एक लोटा जल से ही प्रसन्न होके भक्तों की मनोकामनाएं पूर्ण करते हैं। और जब सृष्टि की रक्षा के लिए अब जब वो विष निकला था, तब महादेव ने, सभी ने मना कर दिया था उसे धारण करने के लिए। महादेव ने अपने कंठ के अंदर उस विष को धारण करके जो समुद्र मंथन से निकला था, सारी सृष्टि की जान बचाई।
ਸਤਵਿੰਦਰ ਸੰਧੂ ਜੀ।
इसीलिए वो नीलकंठ कहलाते हैं, क्योंकि उनका कंठ विष धारण करने के कारण नीला हो गया। और आपने ये देखा होगा जी, कोई भी इंसान, हर एक बंदा कहता है मुझे गुलाब पसंद है, कोई कहता है मुझे कमल पसंद है, मगर महादेव इतने भोले हैं कि धतूरे के फूल चढ़ाने से ही, फल चढ़ाने से ही वो प्रसन्न हो जाते हैं।
ਜੱਜ ਜੱਜ ਸਿੰਘ ਜੀ ਨੂੰ ਰਿਕਵੈਸਟ ਕਰਦਾ, ਜੱਜ ਸਿੰਘ।
इसीलिए उन्हें भोलेनाथ कहा जाता है। तो इस त्यौहार की इतनी महिमा है, लोगों के अंदर इतना ज़्यादा लोग खुश हैं कि वो धूमधाम से इस त्यौहार को मनाते हैं। आज मैं अलीपुर के अंदर, गुग्गा माड़ी के अंदर इस इस त्यौहार को मनाने के लिए आई हूँ। ये मेरा सौभाग्य है कि मेरे को यहाँ पे इनविटेशन मिला है। मैं इस त्यौहार को इन सब लोगों के साथ मना रही हूँ। और मैं ये विशेष तौर पे कहना चाहूँगी कि मैंने फील किया है खुद अपने अंदर हमेशा ये महसूस किया कि अलीपुर के गुग्गा माड़ी के अंदर हर त्यौहार को ही, हर दिन को बड़े धूमधाम से मनाया जाता है।
ਸੰਤੋਸ਼ ਜੀ ਨੂੰ ਰਿਕਵੈਸਟ ਕਰਦਾ ਸਟੇਜ ਤੇ ਆ। ਸੰਤੋਸ਼, ਕੁਲਵੰਤ ਸਿੰਘ ਜੀ ਨੂੰ ਰਿਕਵੈਸਟ ਕਰਨਾ, ਕੁਲਵੰਤ ਸਿੰਘ,
जो यहाँ बाबा जी हैं, ये बड़ी इनको श्रद्धा है, हर त्यौहार पे बड़ा अच्छा लंगर लगता है, बड़ी अच्छी व्यवस्था होती है।
ਕੁਲਵੰਤ ਸਿੰਘ।
तो ये जो गुग्गा माड़ी है, इधर बड़ा महत्व है जी इसका, बड़ी श्रद्धा है, शक्ति है इधर।
ਮੈਂ ਹੁਣ ਰਿੰਕੂ ਭਾਜੀ ਨੂੰ ਕਰਦਾ ਰਿਕਵੈਸਟ, ਰਿੰਕੂ ਭਾਜੀ ਨੂੰ, ਅਹੂਜਾ ਕਰਿਆਨਾ ਸਟੋਰ, ਅਹੂਜਾ ਕਰਿਆਨਾ ਸਟੋਰ, ਰਿੰਕੂ।
तो बस मैं इन्हीं शब्दों के साथ आप सभी को दोबारा से बहुत बहुत शिवरात्रि की, महान शिवरात्रि की बधाई देती हूँ। धन्यवाद।